ਮੇਰੇ ਮੌਜੂਦ ਹੈ ਮੋਹਨਾਂ ਜਿਲ੍ਹੇ ਦੇ ਵਿੱਚ ਬਡਾਂਸਾ ਹਲਕਾ ਦੇ ਦੂਰ ਸਾਬ ਦੇ ਪਿੰਡ ਪੈਲ ਵਿਖੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬਿਆਸ ਦਰਿਆ ਦੇ ਕਿਨਾਰੇ ਇਹ ਵਾਪਸ ਆ ਪਿੰਡ ਹੈ ਤੁਸੀਂ ਦੇਖ ਸਕਦੇ ਹੋ ਇਹ ਜਿਆ ਪਾਣੀ ਖੇਤਾਂ ਦੇ ਵਿੱਚ ਖੜਿਆ ਤੁਸੀਂ ਦੇਖ ਸਕਦੇ ਹੋ ਇਹ ਪਾਣੀ ਦਰਿਆ ਨਹੀਂ ਹੈ ਖੇਤਾਂ ਵਿੱਚ ਖੜਿਆ ਪਾਣੀ ਹੈ ਜੇ ਗਲਤੀ ਹੈ ਦਰਿਆ ਇਸ ਜਿਹੜਾ ਤੋਂ 5 ਕਿਲੋਮੀਟਰ ਪਿੱਛੇ ਲੱਗਦਾ ਹੈ ਔਰ ਜਿਹੜਾ ਇਹ ਦਰਿਆ ਦਾ ਪਾਣੀ ਉਸੇ ਕੇ ਜਿਹੜਾ 10-10 ਫੋਟ ਉੱਚੀਆਂ ਜਿਹੜੀਆਂ ਜ਼ਮੀਨਾਂ ਸੀ ਉਹਨਾਂ ਵਿੱਚ ਆ ਵੜਿਆ ਹੈ ਜਿਸ ਵਿੱਚ ਚਿਕਾ ਕਸਾਨਾ ਦੀ ਮੀਜੀ ਝੋਨੇ ਅਤੇ ਚਾਰਾ ਅਤੇ ਹੋਰ ਕਈ ਫਸਲਾਂ ਬੁਰੀ ਤਰ੍ਹਾਂ ਬਰਬਾਰ ਹੋ ਚੁਕੀਆਂ ਨੇ ਮੇਰੇ ਨਾਲ ਇਸ ਇਲਾਕੇ ਦੇ ਕਿਸਾਨ ਵੀ ਮੌਜੂਦ ਹਨ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿੰਨਾ ਕੀ ਨਸਾਨ ਹੋਇਆ ਤੇ ਕਿੰਨਾ ਕਿੰਨਾ ਏਕੜ ਉਹਨਾਂ ਦਾ ਨੁਕਸਾਨ ਹੋਇਆ ਹੈ ਹਾਂਜੀ ਕੀ ਨਾਮ ਦੀ ਟਾੜਾ ਜੀ ਇਹਨਾਂ ਮੇਜਰ ਸਿੰਘ ਸਾਹਿਬ ਦਾ ਸਰਪੰਚ ਜੀ ਮੇਜਰ ਸਿੰਘ ਜੀ ਕਿੰਨੀ ਟਾੜਾ ਰਕਵਾ ਤੇ ਕਿੰਨਾ ਕੀ ਨੁਕਸਾਨ ਤੇ ਕੀ ਹੋਇਆ ਸਾਡੇ ਜਿਹੜਾ ਪਿੰਡ ਦਾ ਰਕਵਾ ਕੱਲਾ ਹੀ ਤੈਨੀਆਂ ਨਿਕੜਾ ਇਹਦੇ ਵਿੱਚ ਆ ਪਾਣੀ ਦੀ ਮਾਰ ਹਟਸ ਲਿਆ ਪੂਰਾ ਇਹ ਗਲੀਆਰੀ ਸਾਰੀ ਪ੍ਰਸ਼ਾਸਨ ਦੀ ਗਲਤੀ ਹੈ ਉਹ ਗਾੜੀ ਹਰੀ ਕਾ ਹੈਡ ਜਿਹੜਾ ਉਹ ਬੰਦ ਕਰਕੇ ਬੈਠੇ ਆ ਉਹਨੂੰ ਕੋਈ ਵੀ ਸਰਕਾਰ ਕਹਿੰਦੀ ਨਹੀਂ ਵੀ ਇਹਨੂੰ ਛੱਡੋ ਪਾਣੀ ਨੂੰ ਗਾੜੀ ਉਹ ਮੰਤਰੀ ਦਾ ਜ਼ੋਰ ਆ ਲਾਲਜੀਤ ਭੁੱਲੜਾ ਕਹਿੰਦੇ ਉਹਨੇ ਆਪਦੇ ਬੰਦੇ ਭਾਈ ਉਹ ਛੱਡ ਨਹੀਂ ਦਿੰਦਾ ਤੇ ਸਾਰਾ ਬੰਦਾ ਹੁਣ ਦੋ ਦਰਿਆ ਉੱਥੇ ਇਕੱਠੇ ਦੇ ਸਤਲੁਜ ਤੇ ਪਿਆ ਆਹ ਤੇ ਕਹਿੰਦੇ ਬੋਰਡ ਪਾਇਆ ਜਾਵੇ ਬੋਰਡ ਕਰੇ ਫੈਸਲਾ ਕਿ ਇਹ ਕਿੰਨੇ ਦਰਾਂ ਤਿੰਨ ਮਹੀਨਿਆਂ ਬਾਅਦ ਤੇ ਹਾਰ ਸਾਉਣ ਦੇ ਭਾਦੋਂ ਕਿੰਨੇ ਕਿੰਨੇ ਦਰ ਖੁੱਲੇ ਰਹਿਣੇ ਚਾਹੀਦੇ ਆ ਪੱਕਾ ਇਹ ਥੋੜਾ ਵੀ ਪੱਕਾ ਬੰਦ ਕਰਦੇ ਕਿਉਂ ਉਹ ਬਣਾਇਆ ਹੈ ਬੈਡ ਬਣਾਇਆ ਸਿਰ ਨਹਿਰਾਂ ਨੂੰ ਪਾਣੀ ਦੇਣ ਵਾਸਤੇ ਬਾਇ ਵੀ ਵੇਲੇ ਕਿਉਂ ਜੋ ਦੋ ਫਸਲਾਂ ਬੀਜਣੀ ਆ ਉਹਨਾਂ ਨੂੰ ਪਾਣੀ ਦੇਣਾ ਇਹਨਾਂ ਨੇ ਉਹ ਦਰਿਆ ਪੱਕਾ ਹੀ ਕਰਕੇ ਉਸੇ ਬੰਦ ਲਾਤਾ ਤੇ ਗਾਲੀਆ ਦਰਿਆ ਉਹ ਬੰਦ ਕਰਕੇ ਆਪਣੀਆਂ ਫਸਲਾਂ ਬੀਜੀਆਂ ਕਿਸ ਨੇ ਕੋ ਕੀਤਾ ਤੇ ਦਰਿਆ ਬੰਦ ਕਰਤਾ ਤੇ ਇਹ ਅਸਰ ਸਾਰਾ ਸਾਡੇ ਦੇ ਪੈਣ ਡਿਆ ਆ ਦੇ ਉਹ ਬੇਤੀ ਕਰਦੇ ਆ ਵੀ ਸਰਕਾਰ ਨੂੰ ਬੋਰਡ ਬਣਾਉਣਾ ਚਾਹੀਦਾ ਬੋਰਡ ਫੈਸਲਾ ਕਰੇ ਵੀ ਇਹ ਕਿੰਨੇ ਦਰ ਕਿਸੇ ਖੁੱਲੇ ਰਹਿਣੇ ਚਾਹੀਦੇ ਤੇ ਤਿੰਨ ਮਹੀਨੇ ਹਾਰ ਸਾਉਣ ਇਹ ਇਹ ਦਰਖੋਲੇ ਰਹਿਣਗੇ ਉਹ ਤੇ ਫੇਰ ਬਚਾਵਾਂ ਲਈ ਜੇ ਕੋਈ ਬਚਾ ਦੇਗਾ ਇਸੇ ਸਿਆਸੀ ਕਰਨ ਹੁੰਦੇ ਆ ਇੱਕ ਦੂਦੇ ਚਿੱਕੜ ਸੋੜੇ ਵੀ ਇਹ ਗੱਲ ਗਲਤ ਵਾ ਆਹ ਤਾਂ ਕਹਿੰਦੇ ਵੀ ਇਹ ਕੰਮ ਕਰਦਾ ਜੀਦਾ ਬਾਕੀ ਸਾਡੇ ਭੈਟਾ ਵੇਲੇ ਕੋਈ ਪੱਥਰ ਪਿਆ ਆਹ ਤਾਂ ਕਹਿੰਦੇ ਉਹਦੀਆਂ ਵੀ ਨੋਚਾਂ ਲਾਈਆਂ ਜਾਂ ਖੜ ਕਿਉਂ ਸੇ ਜਿੱਥੇ ਢਾਹ ਲੱਗੀ ਆ ਉਥੇ ਨਰਚਾਣਾ ਕਿੰਨੇ ਚਿਰ ਤੋਂ ਪੱਥਰ ਪਿਆ ਗੀ ਪਤ ਸਾਲ ਡੇਰ ਸਾਲ ਹੋ ਗਿਆ ਇਹ ਸਰਕਾਰੀ ਪੱਥਰ ਹਾਂ ਕੋਈ ਲੱਗਾ ਪਹਿਲਾਂ ਲੱਗਾ ਨਾ ਇਹ ਰਹਿ ਗਿਆ ਤੇ ਜੇ ਇਹ ਪੱਥਰ ਲੱਗ ਜਾਂਦਾ ਤੇ ਕੋਈ ਬਚਾਅ ਹੋ ਜਾਂਦਾ ਨਹੀਂ ਜੇ ਲੱਗਣਾ ਕੀ ਵੀ ਹੁਣ ਲਾ ਦੇਣ ਹੁਣ ਜਿਵੇਂ ਰਿੰਦਾ ਪੱਥਰ ਵਿੱਚ ਛੱਡਿਆ ਉਸੇ ਹਾਦਦੀਆਂ ਲਾਈਆਂ ਲੋਚਾਂ ਆਪਾਂ ਤੋੜਣ ਲਾਈਆ ਅੱਛਾ ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ ਉਹਨਾਂ ਨਾਲ ਗੱਲ ਕਰਦੇ ਹਾਂ ਜੀ ਬਾਜੀ ਕੀ ਨਾਮ ਜੀ ਤੁਹਾਡਾ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਸਿੰਘ ਜੀ ਜੇ ਗੱਲ ਕੀਤੀ ਜਾਵੇ ਜਾਂ ਪਾਣੀ ਆ ਤੁਹਾਡਾ ਦਰਿਆ ਇੱਥੋਂ ਕਿੰਨੀ ਕਿਲੋਮੀਟਰ ਦੂਰ ਹੈ ਤੇ ਤੁਹਾਡੀ ਜ਼ਮੀਨ ਕਿੰਨੀ ਕਿੰਨੀ ਉੱਚੀ ਹੈ ਇੱਥੇ ਮਤਲਬ 6 ਕਿਲੋਮੀਟਰ ਦੂਰ ਆ ਜੀ ਇੱਥੇ ਕਦੀ ਪਾਣੀ ਨਹੀਂ ਆਇਆ ਤੇਈ ਜਾਇਆ ਜਾਂ ਤੋ ਹੁਣ ਆਇਆ ਸ਼ੋਰ ਅਗੇ ਆਉਂਦਾ ਹੀ ਤੇ ਚਲ ਜਾਂਦਾ ਹੈ ਪਾਣੀ ਪਿੱਛੋਂ ਜਨਾ ਕਿੰਨਾ ਪਿੱਛੋਂ ਪਾਣੀ ਆਉਂਦਾ ਉਹਨਾਂ ਗਾੜੀ ਛੱਡ ਦਿੰਦੇ ਸੀ ਹੁਣ ਇਹ ਜਿਹੜਾ ਲਾਲਜੀ ਦੀ ਭੁੱਲ ਰੇ ਨਹੀਂ ਪਾ ਪਾਣੀ ਵੇ ਲੋ ਸਾਰਾ ਖੜਾ ਵਾ ਪਾਣੀ ਕਿਤੇ ਨਹੀਂ ਵਗਣ ਰਿਹਾ ਇਹ ਕਿੰਨੇ ਦਿਨੋਂ ਤੇ ਤੁਹਾਡੀ ਫਸਲਾਂ ਨੂੰ ਪਾਣੀ ਖਿਲੋਤਾ ਜੀ ਇਹ 10 ਦਿਨ ਹੋ ਗਏ ਜੀ ਤੇ ਕੀ ਫਸਲ ਕਿਦਾਂ ਕਿਹੜੀ ਕਿਹੜੀ ਫਸਲ ਫਸਲਾਂ ਜੀ ਦਾ ਝੋਨਾ ਵਾ ਜਰਾ ਦੇ ਆ ਪੱਠੇ ਆ ਇਹ ਖਰਾਬ ਹੋ ਗਏ ਸਾਰੇ ਘਰਾਂ ਦੇ ਬਈਕਾਂ ਵੀ ਹੈਗੀਆਂ ਸਾਡੇ ਪਿੰਡ ਦੀਆਂ 10 12 ਬਈਕਾਂ ਵੀ ਪਿੰਡ ਆ ਗਏ ਵਿਚਾਰੇ ਕੋਈ ਤੁਹਾਨੂੰ ਇੱਥੇ ਮਿਲਣਾ ਗੱਲਾਂ ਸਰ ਕੁਝ ਨਹੀਂ ਕੁਝ ਨਹੀਂ ਕੀ ਮੰਗ ਕਰਦੇ ਅਸੀਂ ਤਾਂ ਮੰਗੇ ਇਹੋ ਕਰਦੇ ਆ ਵੀ ਪਾਣੀ ਗਾਂਹ ਕੱਢਿਆ ਜਬ ਜਿੰਨਾ ਪਾਣੀ ਪਿੱਛੇ ਉਹਦਾ ਉਹਨਾਂ ਗਾਂਹ ਕੱਢਣ ਸਰਕਾਰ ਤੋਂ ਤੁਹਾਨੂੰ ਹਾਇ ਸਰ ਕਹਿੰਦੀਆਂ ਮੁਆਵਜ਼ਾ ਦਿੰਨੇ ਮੁਆਵਜ਼ਾ ਕੋਈ ਨਹੀਂ ਦਿੰਦੇ ਜੀ ਕੁਝ ਬੰਦਾ ਮਜਬੂਤ ਕਰਨ دریا ਦੀ ਖਲਾਈ ਕਰਨ دریا ਸਾਰਾ ਵਿਚੋਂ ਟੱਪਿਆ ਬਿਆਵਾ ਹਰੀਕੇ ਦੇ ਪੈਰ ਉੱਤਰ ਜਾਂਦੇ ਬੰਦੇ ਪਰਸੋਂ ਉੱਤਰੇ ਵਿੱਚ ਉਹਦੇ ਪੈਰ ਹੀ ਲੱਗੇ ਵਿੱਚ ਬਾਕੀ ਕੋਈ ਅਜੇ ਤੱਕ ਸਰਕਾਰੀ ਸਾਡੇ ਕੋਲ ਨਹੀਂ ਨਮਾਇੰਦਾ ਪਹੁੰਚਾ ਸ਼ਾਂਤੀ ਪਹੁੰਚਦੀ ਆ ਸਰਵਜਨ ਸਿੰਘ ਜੀ ਕਿੰਨੇ ਸਾਲਾਂ ਤੋਂ ਤੁਸੀਂ ਪਾਣੀ ਦੀ ਮਾਰ ਥਲੇ ਆ ਰਹੇ ਜਿਹੋ ਤੇ ਕੀ ਹੋਣਾ ਚਾਹੀਦਾ ਇਹ ਤਾਂ ਸਾਨੂੰ ਘਰ ਤੋਂ ਘੱਟ 35 40 ਸਾਲ ਹੋ ਗਏ ਕੰਮ ਹਟਣਾ ਹੋ ਗਿਆ ਇੱਕ ਸਾਲ ਫਸਲ ਹੁੰਦੀ ਆ ਦੁੱਧੇ ਸਾਲ ਮਰ ਜਾਂਦੀ ਆ ਪਰ ਆਰ ਬਿਲਕੁਲ ਇਦਾਂ ਚੋਂ ਨਾ ਹਟਾ ਮਰ ਗਿਆ ਸੀ ਪਿਛਲੇ ਸਾਲ ਇੱਕ ਫਸਲ ਹੋਈ ਜਾ ਤੇ ਜਿਹੜੇ ਠੇਕੇ ਵਾਲੇ ਆ ਉਹ ਵਿਚਾਰੇ ਠੇਕਾ ਭਰ ਕੇ ਵੀ ਰੋਂਦੇ ਆ ਮੁਰਕੇ ਕੀ ਕਰਨੂਗਾ ਨੂੰ ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਹਿਸਾਬ ਨਾਲ ਅਈਆ ਲੈ ਵੀ ਹੁਣ ਜਿੰਨੀ ਫਸਲ ਸਾਡੀ ਮਰੀ ਆ ਇਹਨੂੰ ਮਾਲਜਾ ਦਿੱਤਾ ਜਾਵੇ ਘੱਟੋ ਘੱਟ 50000 ਰੁਪਇਆ ਕਿਲੇ ਦਾ ਚਾਹੀਦਾ ਹਨ ਇਹਨਾਂ ਨੁਕਸਾਨ ਹੋਇਆ ਤੁਸੀਂ ਆਪਣੀ ਕਿੰਨੀ ਫਸਲ ਸੇ ਮੰਡ ਚ ਬਿਜੀ ਮੇਰੀ 8 ਕਿੱਲੇ ਜ਼ਮੀਨ ਆ ਠੇਕੇ ਤੇ ਆਓ ਤੇ ਉਹ ਵਿਚਾਰੇ ਜਿੰਨੇ ਪੈਸੇ ਦਿੱਤੇ ਆ ਉਹ ਰੋਂਡਿਆ ਘਰ ਬਿਮਾਰ ਪਿਆ ਤੇ ਅਸੀਂਾਂ ਨੇ ਵੀ ਗਵਰਨਮੈਂਟ ਨੂੰ ਥੋੜਾ ਬਾਲਾ ਸਾਡਾ ਕੋਈ ਬਾਹ ਫੜੇ ਜਿੱਦਾਂ ਹਣ ਬਰਨਵਾ ਬਰਨ ਪੱਕਾ ਕਰ ਦਨ ਖਾਲ ਦਨ ਦਰਿਆ ਨੂੰ ਤੇ ਬਿਲਕੁਲ ਸਾਨੂੰ ਕੋਈ ਤਕਲੀਫ ਨਹੀਂ ਹੋ ਸਕਦੀ ਆ ਧਾਰ ਖੋਲਣ ਪਾਣੀ ਗਾ ਸਿੱਧਾ ਜਿੱਨਾ ਪਿੱਛੇ ਆਉਂਦਾ ਗਾੜੀ ਤੁਰ ਜਾਵੇ ਇਸ ਇਹ ਸਾਨੂੰ ਮੇਰੇ ਨਾਲ ਪਿੰਡ ਪੈਲ ਦੇ ਕਿਸਾਨ ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਦੇ ਹਰੀਕੇ ਹੈੱਡ ਦੇ ਜਿਹੜੇ ਆਪਣੇ ਗੇਟ ਨੇ ਦਰ ਨੇ ਉਹ ਜੇ ਅਗਰ ਸਮਾ ਰਿੰਦਿਆਂ ਖੋਲੇ ਜਾਂਦਾ ਜਾਂ ਪਾਣੀ ਦੀ ਜਿਹੜੀ ਡਾਫ ਲੱਗਦੀ ਹੈ ਪਾਣੀ ਦੀ ਡਾਫ ਲੱਗਣ ਕਰ ਜਿਹੜਾ ਪਾਣੀ ਜਿਹੜਾ ਇਹਨਾਂ ਦੇ ਖੇਤਾਂ ਵਿੱਚ ਜਾਣ ਵਰਦਾ ਹੈ ਪਾਣੀ ਨਾਲ ਦੀ ਨਾਲ ਨਿਕਲਦਾ ਜਾਵੇ ਤਾਂ ਉਹਨਾਂ ਦਾ ਨੁਕਸਾਨ ਹੋਣਾ ਬੱਸ ਸਕਦਾ ਹੈ ਉਹ ਕਿਸਾਨਾਂ ਦੀ ਇਹ ਵੀ ਮੰਗ ਹੈ ਕਿ ਉਹ ਦਰਿਆ ਦੀ ਖਲਾਈ ਕੀਤੀ ਜਾਵੇ ਔਰ ਦਰਿਆ ਨੂੰ ਅਗਰ ਨਹਿਰੀ ਸ਼ਗਲ ਦਿੱਤੀ ਜਾਵੇ ਤਾਂ ਉਹ ਤਾਂ ਵੀ ਨੁਕਸਾਨ ਤੋਂ ਬਚ ਸਕਦੇ ਨੇ ਕਿਸਾਨਾਂ ਦਾ ਕਹਿਣਾ ਕਿ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਨੇ ਉਹਨਾਂ ਦਾ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਕਿਸਾਨਾਂ ਵੱਲੋਂ ਕਿਸਾਨਾਂ ਦਾ ਇਹ ਕਹਿਣਾ ਕਿ ਉਹਨਾਂ ਦੀ ਹਲੇ ਤੱਕ ਕਿਸੇ ਵੀ ਸਰਕਾਰੀ ਅਧਿਕਾਰੀ ਜਾਂ ਕਿਸੇ ਵੀ ਮੰਤਰੀ ਜਾਂ ਕਿਸੇ ਐਮਐਲਏ ਵੱਲੋਂ ਆ ਕੇ ਤੇ ਸਾਰ ਨਹੀਂ ਲਗੀ ਸਿਰਫ ਸੰਤ ਮਹਾਪੁਰਸ਼ਾਂ ਵੱਲੋਂ ਹੀ ਆ ਕੇ ਉਹਨਾਂ ਦੀ ਸਾਰ ਲਈ ਜਾ ਰਹੀ ਹੈ ਤੇ ਉਹਨਾਂ ਨੂੰ ਪਛਵਾ ਲਈ ਚਾਰਾ ਵਗੈਰਾ ਦਿੱਤਾ ਜਾ ਰਿਹਾ ਹੈ ਅਵਨੀ ਸ਼ਰਮਾ ਪੀਟੀਸੀ ਨਿਊਜ਼ ਤਰਨਤਾਰਨ